ਖੂਨਦਾਨ ਮਹਾਦਾਨ, ਖੂਨਦਾਨ ਨਾਲ ਮਿਲਦਾ ਹੈ ਜੀਵਨਦਾਨ, ਖੂਨਦਾਨ ਪੂਜਾ ਦੇ ਸਮਾਨ। ਸਾਥੀਓ, ਚਾਰ ਤਰੀਕ ਨੂੰ ਦਿਨ ਬੁੱਧਵਾਰ ਨੂੰ ਪਿੰਡ ਬਰਨਾਲਾ ਕਲਾ ਵਿਖੇ ਸਵੈ ਇੱਛੁਕ ਖੂਨਦਾਨ ਕੈਂਪ ਲੱਗਣ ਜਾ ਰਿਹਾ ਹੈ, ਉਹਦੇ ਬਾਰੇ ਜਾਣਕਾਰੀ ਤੁਹਾਨੂੰ ਲੈ ਕੇ ਦਿੰਦੇ ਹਾਂ ਜੀ ਸਰ।
ਆਓ ਜੀ, ਆਪਾਂ ਭਗਤ ਪੂਰਨ ਸਿੰਘ ਲੋਕ ਸੇਵਾ ਟਰਸਟ ਭਗਤ ਪੂਰਨ ਸਿੰਘ ਜੀ ਨੂੰ ਸਮਰਪਿਤ ਹੋ ਕੇ, ਇੱਕ ਸੌ ਇੱਕੀਵੇਂ ਜਨਮ ਨੂੰ ਸਮਰਪਿਤ ਹੋ ਕੇ ਪਿੰਡ ਬਰਨਾਲਾ ਕਲਾਂ ਨਜ਼ਦੀਕ ਨਵਾਂਸ਼ਹਿਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਖੂਨਦਾਨ ਕੈਂਪ ਜਿਹੜਾ ਆ ਉਹ ਲਗਾਇਆ ਜਾ ਰਿਹਾ। ਆਓ ਸਾਰੇ ਜਾਣੇ ਇਸ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਪਾਈਏ ਅਤੇ ਜਿਹੜੇ ਖੂਨਦਾਨੀਆਂ ਨੂੰ ਸਨਮਾਨਿਤ ਵੀ ਕੀਤਾ ਜਾਊਗਾ, ਉਹਨਾਂ ਲਈ ਰਿਫਰੈਸ਼ਮੈਂਟ ਜਾਂ ਜਿਹੜੇ ਨਾਲ ਉਹਨਾਂ ਦੇ ਪਰਿਵਾਰ ਵੀ ਆਉਣਗੇ ਉਹਨਾਂ ਲਈ ਵੀ ਖਾਣਾ ਪਾਣੀ ਸਾਰਾ ਜਿਹੜਾ ਉਹ ਨਾਲ ਇੱਥੇ ਹੋਏਗਾ, ਹਰ ਤਰ੍ਹਾਂ ਦਾ ਪ੍ਰਬੰਧ ਹੋਏਗਾ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕੈਂਪ ਚੱਲੇਗਾ ਜੀ?
ਇਹ ਕੈਂਪ ਜੀ ਦਸ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਇਹ ਕੈਂਪ ਚੱਲੇਗਾ ਤੇ ਇਹਦੇ ਇਹਦੇ ਸੰਦਰਭ ਇਹਦੇ ਵਿੱਚ ਵਿੱਚ ਹੀ ਆ ਕੇ ਆਪਣਾ ਖੂਨਦਾਨ ਕਰਕੇ ਆਓ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਤੇ ਆਪਣੇ ਪਰਿਵਾਰਾਂ ਦਾ ਭਲਾ ਸੋਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।